ਕਿਤਾਬ ਦੇ ਰਾਹੀਂ ਪਹੁੰਚੇ ਆਂ, ਉਹ ਕਿਤਾਬ ਦੇ ਸ਼ਬਦਾਂ ਰਾਹੀਂ ਪਹੁੰਚੇ ਆਂ ਵੀ ਜਿਹੜੇ ਗੁਰਸੇਵਕ ਸਿੰਘ ਸੰਨਿਆਸੀ ਆ, ਤਾਂ ਉਹਦੇ ਵਿੱਚ ਉਹਨਾਂ ਨੇ ਬੜਾ ਸੋਹਣਾ ਲਿਖਿਆ ਹੋਇਆ ਵੀ ਉਹ ਕਿਵੇਂ ਇੱਕ ਸਮਾਜ ਸੇਵਾ ਕਰਦੇ ਆ, ਕਿਵੇਂ ਜਿਹੜੀਆਂ ਲਾਵਾਰਸ ਮਤਲਬ ਕਿ ਲਾਸ਼ਾਂ ਹੈਗੀਆਂ ਜਾਂ ਇਲਾਜ ਕੋਲੋਂ ਬੰਦੇ ਹੈਗੇ ਆ ਜਾਂ ਲੋੜਵੰਦ ਹੈਗੇ ਆ, ਲਾਸ਼ਾਂ ਨੂੰ ਉਹ ਕਿਵੇਂ ਟਿਕਾਣੇ ਲਾਉਂਦੇ ਆ। ਉਹਨਾਂ ਦੀ ਇੱਕ ਸ਼ਾਇਦ ਦੱਸਣਗੇ ਆਪਦੀ ਗੱਲ ਦੇ ਵਿੱਚ ਅੱਗੇ ਇਹ, ਤਾਂ ਵੀ ਉਹ ਉਹਨਾਂ ਦੀ ਕਮੇਟੀ ਬਣੀ ਹੋਈ ਆ, ਤਾਂ ਜਿਹੜੇ ਮਤਲਬ ਕਿ ਲਾ ਇਲਾਜ ਆ ਉਹਨਾਂ ਨੂੰ ਹਸਪਤਾਲਾਂ ਤੱਕ ਪਹੁੰਚਾਉਂਦੇ ਆ, ਲੋੜਵੰਦਾਂ ਨੂੰ ਪਹੁੰਚਾਉਂਦੇ ਆ। ਤਾਂ ਇਹ ਵੀ ਅੱਜ ਤੱਕ ਛੁਪੇ ਹੀ ਰਹੇ ਸੀ। ਜੇ ਕਿਤੇ ਨਾਂ ਸੁਣਿਆ ਹੋਊਗਾ, ਥੋੜ੍ਹਾ ਘਣਾ ਕਿਤੇ ਸੁਣਿਆ ਹੋਊਗਾ, ਪਰ ਲੇਖ ਜ਼ਰੀਏ ਅਸੀਂ ਇਹਨਾਂ ਨਾਲ ਜੁੜਦੇ ਹੈਗੇ ਆ। ਤਾਂ ਉਹਦਾ ਲੇਖ ਦਾ ਨਾਂ ਸੰਨਿਆਸ ਲਿਖਿਆ ਹੋਇਆ। ਤਾਂ ਗੁਰਸੇਵਕ ਸਿੰਘ ਸੰਨਿਆਸੀ ਤੇ ਲੇਖ ਦਾ ਨਾਂ ਸੰਨਿਆਸ, ਉਸ ਸੰਨਿਆਸ ਵਿੱਚੋਂ ਕਿਵੇਂ ਵਰਕ ਕਰਦੇ ਆ, ਇੱਕ ਸਵਾਲ ਵੀ ਖੜ੍ਹਾ ਹੁੰਦਾ ਹੈ। ਤਾਂ ਸਾਨੂੰ ਜਿੱਥੇ ਅੱਜ ਦੇ ਸਮਾਜ ਵਿੱਚ ਏਡੀ ਵੱਡੀ ਧਾਂਦਲੀ ਪਈ ਹੋਈ ਆ, ਅਜ਼ਾਰੇ ਦੇ ਵਿੱਚ, ਜਵਾੜੇ ਦੇ ਵਿੱਚ ਆਇਆ ਹੋਇਆ ਕਿਵੇਂ ਆਪਣੇ ਆਪ ਬਾਰੇ ਸਿਰਫ ਸੋਚਦਾ, ਪੈਸਾ ਕਮਾਉਣਾ ਉਹਦਾ, ਧਨ ਕਮਾਉਣਾ ਉਹਦਾ ਇੱਕ ਮਿਸ਼ਨ ਰਹਿ ਗਿਆ। ਉੱਥੇ ਗੁਰਸੇਵਕ ਸਿੰਘ ਸੰਨਿਆਸੀ ਵਰਗਿਆਂ ਬਾਰੇ ਲਿਖਣਾ ਜਾਂ ਉਹਨੇ ਸਾਡੇ ਵਿੱਚ ਆਉਣਾ ਵੱਡੀ ਗੱਲ। ਇਹਨਾਂ ਨਾਂ ਤੇ ਇੱਕ ਤਾੜੀ ਜ਼ਰੂਰ ਲਾ ਦਿਓ। ਬਹੁਤ ਬਹੁਤ ਸ਼ੁਕਰੀਆ।